ਲਓ ਜੀ, ਲਾਈਫ 'ਚ ਪਹਿਲੀ ਵਾਰ Noor ਦੇ ਪਰਿਵਾਰ ਤੇ ਖੁਸ਼ੀਆਂ ਦਾ ਦਿਨ ਆਇਆ ਵਾ। ਅਸੀਂ ਦੋਨੇ ਭੈਣ ਭਰਾ ਰਲ ਮਿਲ ਕੇ ਕਰਵਾ ਰਹੇ ਹਾਂ ਜੀ Noor ਕੇ ਘਰੇ ਸ਼੍ਰੀ ਅਖੰਡ ਪਾਠ ਸਾਹਿਬ, ਤੇ ਤੁਸੀਂ ਸਾਰਿਆਂ ਨੇ ਇਹ ਪ੍ਰੋਗਰਾਮ ਜ਼ਰੂਰ ਦੇਖਣਾ Noor ਦੇ ਪਰਿਵਾਰ ਦਾ।
ਤੁਸੀਂ ਸਾਨੂੰ ਇੰਨਾ ਕੁ ਪਿਆਰ ਦਿੱਤਾ ਤੇ ਅੱਜ ਅਸੀਂ ਸਾਡੇ ਘਰੇ ਸ੍ਰੀ ਅਖੰਡ ਪਾਠ ਸਾਹਿਬ ਕਰਾ ਰਹੇ ਹਾਂ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ।
ਤੇ ਹੁਣ ਅਸੀਂ ਫਾਈਨਲੀ ਬਣਾਉਣ ਚੱਲੇ ਹਾਂ ਜੀ ਕਾਰਡ, ਮਤਲਬ ਜਿਹੜਾ ਆਪਾਂ ਮਤਲਬ ਸ਼੍ਰੀ ਅਖੰਡ ਪਾਠ ਸਾਹਿਬ ਕਰਵਾ ਰਹੇ ਹਾਂ, ਉਹਦੇ ਕਾਰਡ ਛਪਵਾਉਣ ਵਾਸਤੇ ਮੈਂ ਤੇ ਅਸੀਂ ਦੋਨੇ ਭੈਣ ਭਰਾ ਚੱਲੇ ਹਾਂ। ਚੱਲੀਏ ਵੀ?
ਚਲੋ।
ਚਲੋ ਵੀ। ਵਲੌਗ ਵੈਸੇ ਅਸੀਂ ਬਹੁਤ ਘੱਟ ਬਣਾਉਂਦੇ ਆ ਤੇ ਜ਼ਿਆਦਾਤਰ ਅਸੀਂ ਮਤਲਬ ਵੀਡੀਓ ਬਣਾਉਂਦੇ ਆ। ਤੇ ਇਹ ਰਿਹਾ ਜੀ ਤੁਹਾਡੀ ਆਪਣੀ ਪਿਆਰੀ Noor ਦਾ ਘਰ। ਆਹ ਖੜੀ ਦੀ Noor ਦੀ ਭੈਣ, ਬਾਏ ਬਾਏ ਕਰੀ ਜਾਂਦੀ ਆ। ਆਉਨੇ ਅਸੀਂ ਮੁੜ ਕੇ, ਤੁਸੀਂ ਰਹੋ ਘਰੇ। Noor ਕੇ ਘਰੇ ਸ਼੍ਰੀ ਅਖੰਡ ਪਾਠ ਸਾਹਿਬ ਹੋ ਰਿਹਾ ਵਾ, ਇਹਦੇ ਬਾਰੇ ਇਹਦੀ ਫੈਮਿਲੀ ਨੂੰ ਪਤਾ ਵਾ, ਪਰ ਅਸੀਂ ਕਾਰਡ ਛਪਵਾਉਣ ਚੱਲੇ ਆ, ਇਹਦੇ ਬਾਰੇ ਇਹਦੀ ਫੈਮਿਲੀ ਨੂੰ ਨਹੀਂ ਪਤਾਗਾ। ਲਓ ਜੀ, ਇਹ ਆ ਸਾਡਾ ਸੋਹਣਾ ਜਿਹਾ ਪਿੰਡ। ਪਿੰਡ ਦਾ ਨਾਂ ਦੱਸੀ ਕਰਾਂ ਦੀ Noor ਆਪਣੇ ਦਾ ਕੀ ਆ?
ਪਿੰਡਰ ਕਲਾਂ।
ਪਿੰਡਰ ਕਲਾਂ। ਮੌਸਮ ਜਿਹਾ ਕਾਫੀ ਖਰਾਬ ਹੋ ਗਿਆ, ਬਾਹਰ ਸਾਰੇ ਖੇਤਾਂ 'ਚ ਧੁੰਦ ਪੈਣ ਲੱਗ ਜਾਂਦੀ, 5 ਵਜੇ ਤੋਂ ਬਾਅਦ ਧੁੰਦ ਪੈਣ ਲੱਗ ਜਾਂਦੀ ਆ। ਜਿਹੜੇ ਕਾਰਡ ਵਾਲਾ ਸਰਪ੍ਰਾਈਜ਼ ਆ ਨਾ, ਇਹ ਵੀ Noor ਦੇ ਘਰਦਿਆਂ ਨੂੰ ਵੀਡੀਓ ਦੇਖ ਕੇ ਹੀ ਪਤਾ ਲੱਗਣਾ ਵੀ ਇਹ ਕਾਰਡ ਬਣਾਉਣੇ ਵੀ ਦਿਆ ਏ।
ਕਦੇ ਸੋਚਿਆ ਹੀ ਨਹੀਂ ਸੀ ਬਾਬਾ ਹੈ।
ਕੀ? ਕੀ ਕੀ ਨਹੀਂ ਸੋਚਿਆ?
ਮੈਂ ਕਦੇ ਸੋਚਿਆ ਹੀ ਨਹੀਂ ਸੀ ਵੀ ਵਾਹਿਗੁਰੂ ਦੇ ਚਰਨ ਸਾਡੇ ਘਰੇ ਪਊਗੇ।
ਕਦੇ ਨਹੀਂ ਸੋਚਿਆ? Noor ਵੇਲਾ ਨਾ, ਇਹ ਮਣ ਕੇ ਵੀ ਪਰਮਾਤਮਾ ਕਰਾਉਂਦਾ ਜੋ ਕਰਾਉਂਦਾ। Noor ਨੂੰ ਬਹੁਤ ਖੁਸ਼ੀ ਆ ਹਨਾ Noor ਦੇ ਘਰੇ।
ਸੋਚ ਕੇ ਵੇਖਿਆ ਹੀ ਨਹੀਂ ਸੀ ਕਦੇ।
ਹੈਂ?
ਕਦੇ ਸੋਚ ਕੇ ਵੀ ਨਹੀਂ ਵੇਖਿਆ ਸੀ ਵੀ ਇਹ ਖੁਸ਼ੀਆਂ ਕਦੇ ਸਾਡੇ ਘਰੇ ਆਊਗੀਆਂ।
ਤੇ ਜਿਹੜੀ ਸ੍ਰੀ ਅਖੰਡ ਪਾਠ ਸਾਹਿਬ ਦੀ ਡੇਟ ਆ, ਉਹ ਜਲਦੀ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਾਂਗੇ ਅਗਲੇ ਵਲੌਗ ਦੇ ਵਿੱਚ। ਲਓ ਜੀ, ਉਹ ਰਹੀ ਆ ਸ਼ਾਪ ਬਾਈ ਵਾਸੂ ਤੋਂ ਆਪਾਂ ਬਣਾਉਣੇ ਆ Noor ਦੇ ਮਤਲਬ ਕਾਰਡ। ਆਹ ਰਹੀ ਦੁਕਾਨ ਤੇ ਆਪਾਂ ਹੁਣ ਗੱਡੀ ਲਾਈ ਹੈ ਸਾਈਡ ਤੇ। ਤੇ ਹੱਥ ਫੜ ਲਾ ਮੇਰਾ, ਇੱਧਰ ਆ ਜਾ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਜੀ? ਹੋਰ ਵਧੀਆ। ਹੋਰ ਠੀਕ।
Hello hello Noor.
Noor ਦਾ ਚਿਹਰਾ ਵੇਖਦੇ ਸਾਰ ਹੀ ਪਛਾਣ ਲਿਆ। ਹੋਰ ਬਾਈ ਕੀ ਹਾਲ?
ਠੀਕ ਠਾਕ।
ਬਹੁਤ ਵਧੀਆ, ਕਿਰਪਾ, ਤੁਸੀਂ ਸੁਣਾਓ। ਲਓ ਜੀ ਬਾਈ, ਖੁਸ਼ੀਆਂ ਦਾ ਦਿਨ ਸਾਂਝਾ ਕਰ ਦਈਏ ਤੁਹਾਡੇ ਨਾਲ ਵੀ। Noor ਦੇ ਘਰੇ ਰਖਾਇਆ ਜੀ ਆਪਾਂ ਸ਼੍ਰੀ ਅਖੰਡ ਪਾਠ ਸਾਹਿਬ। ਤੇ Noor
ਅੱਛਾ ਜੀ, ਬਹੁਤ ਵਧੀਆ।
ਵੇਲਾ ਬਾਈ ਨੇ ਪਹਿਲਾਂ ਆਉਂਦੇ ਸਾਰੀ ਵਧਾਈਆਂ ਦੇ ਦਿੱਤੀਆਂ ਤੈਨੂੰ।
ਵਧਾਈਆਂ ਭਾਈ ਤੁਹਾਨੂੰ ਵੀ।
ਤੇ ਆਪਾਂ ਜੀ ਬਣਾਉਣੇ ਕਾਰਡ, ਤੇ ਤੁਸੀਂ ਦਿਖਾ ਦਿਓਗੇ ਡਿਜ਼ਾਈਨ ਵੱਖਰੇ ਵੱਖਰੇ ਵੀ। Noor ਦੇਖ ਕਿਹੜੇ ਕਿਹੜੇ ਡਿਜ਼ਾਈਨ, ਇੱਕ ਤਾਂ ਡਿਜ਼ਾਈਨ ਆ, ਇਹਦੀ ਪਸੰਦ ਦੇ ਆਪਾਂ ਦੇਖਣਾ ਵਾ, ਜਿਹੜਾ ਇਹਨੇ ਕਹਿਦਾ ਆਪਾਂ ਉਹੀ ਡਨ ਕਰ ਦੇਣਾ। ਆਹ ਵਾਲਾ ਕਾਰਡ ਸੀਗਾ, ਆਹ ਵਾਲਾ ਕਾਰਡ Noor ਨੇ ਡਨ ਕਰਤਾ ਵੀ ਕਹਿੰਦੇ ਵੀ ਆਹ ਬਣਾ ਲਈਏ। ਵਧੀਆ ਲੱਗਦੀ ਹੈ ਜੀ ਵੀਡੀਓ?
ਮੈਂ ਓਕੇ, ਧੰਨਵਾਦ ਤੁਹਾਡਾ ਬਹੁਤ।
ਕੋਈ ਗਲਤੀ ਫਲਤੀ ਹੋਵੇ ਤਾਂ ਦੱਸੋ।
ਨਹੀਂ ਨਹੀਂ, ਓਕੇ ਜਮਾ ਗੁੱਡ।
ਚਲੋ ਧੰਨਵਾਦ। ਕਿਹੜੇ ਪਿੰਡ ਆਪਣਾ ਜੀ?
ਪਿੰਡ ਲੋਹਗੜ੍ਹ।
ਲੋਹਗੜ੍ਹ ਪਿੰਡ ਹੈ। ਤੁਸੀਂ ਵੀ ਲੋਹਗੜ੍ਹ ਤੋਂ?
ਲੋਹਗੜ੍ਹ, ਹਾਂਜੀ, ਵੱਡਾ ਭਾਈ ਸਾਹਿਬ ਹੈ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਵਧੀਆ ਲੱਗਾ ਜੀ ਮਿਲ ਕੇ ਤੁਹਾਨੂੰ, ਬਹੁਤ ਧੰਨਵਾਦ।
ਹਾਂ, ਬਹੁਤ ਮੈਂ ਬਹੁਤ ਗੁੱਡ ਗੁੱਡ।
ਆ ਜਾਓ ਵੀ। ਟਿਕਟੌਕ ਸਟਾਰ ਨੂਰਪ੍ਰੀਤ ਕੌਰ, ਤਾਂ ਲਿਖਤਾ ਜੀ ਮੰਮੀ ਦਾ ਨਾਮ ਤੇ ਨਾਲ ਲਿਖਤਾ ਡੈਡੀ ਦਾ ਨਾਮ। ਠੀਕ ਹੈ ਜੀ, thank you. ਘਰ ਜਾ ਕੇ ਸਰਪ੍ਰਾਈਜ਼। ਧੰਨਵਾਦ ਜੀ ਬਹੁਤ ਬਹੁਤ। ਅਸੀਂ ਲੈ ਜਾਂਦੇ ਇੱਕ ਦੋ ਦਿਨਾਂ 'ਚ ਤੁਹਾਡੇ ਤੋਂ, ਠੀਕ ਹੈ ਜੀ, ਮਿਹਰਬਾਨੀ। ਹੋਰ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਵਧੀਆ ਜੀ, ਸਤਿ ਸ਼੍ਰੀ ਅਕਾਲ।
ਤੁਹਾਡੀ ਵੀਡੀਓ ਬੜੀ ਆਉਂਦੀ ਆ।
Thank you. ਬੜੀਆਂ ਵੀਡੀਓ ਪਾਈਆਂ ਸੀ ਤੁਸੀਂ ਹਨਾ?
ਹਾਂਜੀ ਹਾਂਜੀ, ਇਹ ਬਸ ਤੁਹਾਡਾ ਪਿਆਰ ਆ ਜੀ, ਤੁਹਾਡਾ ਪਿਆਰ ਖਿੱਚੀ ਫਿਰਦਾ।
ਫੋਟੋ ਕਰਨੀ ਆ ਮਾਂ।
ਆਪਾਂ ਕਰੀ ਜਾਂਦੇ। ਲਿਆਓ ਲਿਆਓ ਫੋਨ ਜੀ। ਇਹ ਭੈਣ ਪਿੰਡਰ ਕਲਾਂ ਜੀ।
ਪਿੰਡ ਕਿਹੜਾ ਵਾ?
ਹਾਂਜੀ ਹਾਂਜੀ, ਪਿੰਡ।
ਬਹੁਤ ਵਧੀਆ ਤੁਸੀਂ ਵੀਡੀਓ ਬਣਾਉਂਦੇ ਆ।
Thank you ਜੀ, thank you, ਮਿਹਰਬਾਨੀ। ਲਓ ਵੀ ਬਾਈ ਨਾਲ ਫੋਟੋ। ਹਾਂਜੀ ਹਾਂਜੀ, ਕਰੋ ਵੀਰੇ ਕਰੋ।
ਹੋਰ ਭਾਈ ਜੀ, ਕੀ ਹਾਲ ਚਾਲ?
ਬਹੁਤ ਵਧੀਆ ਜੀ, ਬਹੁਤ ਵਧੀਆ।
ਭਿੰਡਰ ਕਲਾਂ।
ਹਾਂਜੀ ਹਾਂਜੀ ਹਾਂਜੀ
ਤੁਸੀਂ ਸਾਡੇ ਕੋਲ ਵੀ ਆਏ ਸੀ ਥਾਣੇ ਬਾਹਰ ਕੇ ਫੋਟੋ ਖਿਚਾ ਕੇ ਗਏ ਸੀ।
ਹਾਂਜੀ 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 ਆ ਜਾਓ ਜੀ। ਉਹ ਲੈ ਚਲ ਗਏ ਵੀ, ਹਨੇਰਾ ਹੋ ਗਿਆ, ਹੁਣ ਆਪਾਂ ਕੇਕ ਲੈ ਕੇ ਜਾਣਾ।
ਚਲੋ।
Noor ਦੀ ਮੰਮੀ ਕਹਿੰਦੀ ਵੀ ਚਿਲਡਰਨ ਡੇ ਅੱਜ ਤੇ ਵੀ ਆਪਾਂ ਕੇਕ ਕੱਟਣਾ। ਮੈਂ ਕਿਹਾ ਵੀ ਕੇਕ ਲੈ ਆਉਣੇ ਫਿਰ ਅਸੀਂ ਹਨਾ ਵੀ ਸ਼ਹਿਰ ਚੋਂ। ਲਓ ਜੀ, ਚਿਲਡਰਨ ਡੇ ਲੈ। ਲਓ ਜੀ, ਆਪਾਂ ਕਾਰਡ ਬਣਵਾ ਲਏ ਤੇ ਬਾਈ ਨੇ ਨਾ ਨਾਲ ਦੀ ਨਾਲ ਸਾਨੂੰ WhatsApp ਤੇ ਭੇਜਤਾ। ਤੇ ਜਿਹੜਾ ਕਾਰਡ ਆ ਅਸੀਂ ਘਰੇ ਜਾ ਕੇ, ਪਿੰਡ ਜਾ ਕੇ ਹਨਾ WhatsApp ਤੇ ਸੈਂਡ ਕਰਾਂਗੇ, ਇਹਨਾਂ ਦੇ ਘਰ ਦੇ ਕੋਲੇ ਜਾ ਕੇ ਇਹਨਾਂ ਦੇ ਘਰ ਵਾਲੇ ਨੰਬਰ ਤੇ ਸੈਂਡ ਕਰ ਦਾਂਗੇ। ਉਸ ਤੋਂ ਬਾਅਦ ਫਿਰ ਬਲੌਗ ਕਰ ਦਾਂਗੇ ਸਟਾਰਟ, ਫਿਰ ਉਹਨਾਂ ਦੇ ਰਿਐਕਸ਼ਨ ਦੇਖਾਂਗੇ। ਫਿਰ ਉਹਨਾਂ ਨੂੰ ਕਹਾਂਗੇ WhatsApp check ਕਰੋ ਮਾੜੀ ਜਿਹੀ ਥੋੜੀ ਜਿਹੀ, WhatsApp ਤੁਹਾਨੂੰ ਸਰਪ੍ਰਾਈਜ਼ ਦਿੱਤਾ ਹਨਾ Noor, ਤੇ ਉਹਨਾਂ ਨੇ ਪੂਰਾ ਖਾ ਹੈ।
ਜੇ ਪਹਿਲਾਂ ਵੇਖ ਲਿਆ, ਜੇ ਪਹਿਲਾਂ ਵੇਖ ਲਿਆ।
ਨਾ ਨਾ, ਗੇਟ ਕੋਲੇ ਜਾ ਕੇ ਜਾਵਾਂ ਸੈਂਡ ਕਰਨਾ ਅੰਦਰ ਵੜਨ ਲੱਗੇ।
ਸਾਡੇ ਘਰੇ ਖੁਸ਼ੀਆਂ ਦਾ ਦਿਨ ਆਇਆ ਵਾ, ਉਹ ਵੀ ਲਾਈਫ 'ਚ ਪਹਿਲੀ ਵਾਰ। ਅਸੀਂ ਕਦੇ ਸੋਚਿਆ ਨਹੀਂ ਸੀ ਵੀ ਮੇਰੇ ਘਰੇ ਵੀ ਕਦੇ ਮਤਲਬ ਵੀ ਖੁਸ਼ੀਆਂ ਦਾ ਦਿਨ ਆਊਗਾ।
ਤੁਸੀਂ ਬਸ ਕੁਛ ਨਹੀਂ ਕਰਨਾ, ਜੇ ਤੁਹਾਨੂੰ ਲੱਗਦਾ ਵੀ ਅਸੀਂ ਆਪਣੇ ਪਰਿਵਾਰ ਦੇ ਲਈ ਦੋਨੇ ਭੈਣ ਭਰਾ ਵਧੀਆ ਕਾਰਜ ਕਰ ਰਹੇ ਆ ਤੇ ਤੁਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਨਾ ਵਾ ਤੇ Noor ਦੇ ਪਰਿਵਾਰ ਨੂੰ ਤੇ Noor ਨੂੰ ਤੁਸੀਂ ਵੱਧ ਤੋਂ ਵੱਧ ਵਧਾਈਆਂ ਦੇ ਦੇਣੀਆਂ ਵਾ।
ਵਧਾਈਆਂ ਦੇ ਦੇਣਾ।
ਤੇ ਬਸ ਸਾਡਾ ਇੰਨਾ ਕੁ ਪਿਆਰ ਆ, ਤੁਸੀਂ ਇਹ ਬਣਾਈ ਰੱਖਿਓ ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਅਸੀਂ ਸਾਰਾ ਧਾਰਮਿਕ ਪ੍ਰੋਗਰਾਮ Noor ਦੇ ਪਰਿਵਾਰ ਦਾ ਅਸੀਂ ਵਲੌਗ ਬਣਾ ਕੇ ਤੁਹਾਡੇ ਨਾਲ ਸਾਂਝਾ ਕਰਦੇ ਰਹੀਏ। ਲਓ ਜੀ, Noor ਦੇ ਘਰ ਕੋਲੇ ਆ ਗਏ ਆ ਤੇ ਹੁਣ Noor ਦੇ ਪਰਿਵਾਰ ਦੇ ਰਿਐਕਸ਼ਨ ਦੇਖਦੇ ਆ ਆਪਾਂ ਆਏ ਕਾਰਡ ਬਣਵਾ ਕੇ। ਉਤਰ ਗਏ ਬਈ? ਚੱਲ ਬਈ ਉਤਰ ਜਾ। ਲਓ ਜੀ, ਘਰੇ ਆ ਗਿਆ Noor ਕੇ, ਦੇਖਦੇ ਕੀ ਹੋ ਰਿਐਕਸ਼ਨ ਹੋਣਗੇ। ਚੱਲ ਬਈ ਚੱਲ। ਆ Noor ਦੀ ਮੰਮੀ ਬਾਹਰ ਜਾਈ। ਚੱਲ ਚੱਲ ਫੜਾ ਦੇ ਕੇਕ। ਚਿਲਡਰਨ ਡੇ ਅੱਜ।
ਹਾਂਜੀ,
ਧੰਨਵਾਦ ਜੀ। ਅੱਛਾ, ਚਿਲਡਰਨ ਡੇ, ਹੈਪੀ ਚਿਲਡਰਨ ਡੇ।
ਕੇਕ ਮਿਲਿਆ ਨਹੀਂ ਆਪਣੇ ਪਿੰਡੋਂ?
ਮਿਲਿਆ ਨਹੀਂ ਪਿੰਡੋਂ, ਅੰਡਿਆਂ ਵਾਲਾ ਸੀਗਾ।
ਚਲੋ ਅੰਦਰ ਚੱਲ।
ਆ ਜਾਓ।
ਹੁਣ ਦੇ ਦਈਏ ਸਰਪ੍ਰਾਈਜ਼,
ਵੈਜ ਨਹੀਂ ਸੀ।
ਉਹ ਝਾਤੀ ਮਾਰ ਕੇ ਵੇਖ।
ਦੇ ਦਈਏ। ਓਹੋ, ਤੂੰ ਅੰਦਰ ਰਹਿ ਭਰਾਵਾ, ਤੂੰ ਬਾਹਰ ਨਾ ਖੋਲ, ਤੂੰ ਬਾਹਰ ਨਾ ਖੋਲ, ਤੂੰ ਬਾਹਰ ਕਦੇ ਖੋਲੇ ਜਾਣਾ, ਬਾਹਰ ਨਾ ਖੋਲ, ਤੂੰ ਨਾਲਾ ਬਲੌਗ ਬਣਾਉਨੇ ਅਸੀਂ। ਤੂੰ ਨਹਾ ਕੇ ਬਾਹਰ ਆ ਜਾ, ਫੇਰ ਤੈਨੂੰ ਸਰਪ੍ਰਾਈਜ਼ ਦਿੰਨੇ। ਚੰਗਾ ਆ ਜਾ, ਛੇਤੀ ਆ ਜਾ ਫਿਰ। ਹਾਂ, ਫੇਰ ਵੇਖਦੇ, ਫੇਰ ਤੁਹਾਡੇ ਰਿਐਕਸ਼ਨ ਦੇਖਾਂਗੇ, ਠੀਕ ਆ?
ਕਿੰਨਾ ਕਹਿ ਕੇ ਬਲੌਗ।
ਇਹ ਅਸੀਂ ਦੱਸਣਾ ਨਹੀਂ, ਦੱਸਣਾ ਨਹੀਂ, ਦੱਸਣਾ ਨਹੀਂ, ਇਹ ਸਰਪ੍ਰਾਈਜ਼ ਦਵਾਂਗੇ, ਰੁਕ ਜਾ। ਲੋ ਵੀ ਸਰਪ੍ਰਾਈਜ਼ ਅਸੀਂ ਦੇਣ ਲੱਗੇ ਹਾਂ, ਦੇ ਦਈਏ ਵੀ ਹੁਣ। ਇਹ ਆ ਲਓ ਜੀ ਸਰ, ਫੋਨ ਦੇ ਦੇ Noor, ਆਪ ਹੀ ਖੋਲ ਕੇ ਦੇਖ ਲਓ ਵੀ ਕੀ ਸਰਪ੍ਰਾਈਜ਼ ਆ। ਤੁਹਾਨੂੰ WhatsApp ਤੇ ਭੇਜਿਆ ਵਾ, ਹੈ ਛੋਟਾ ਜਿਹਾ ਹੀ ਆ ਪਰ ਸਰਪ੍ਰਾਈਜ਼ ਆ ਤੁਹਾਡੇ। ਪਹਿਲੀ ਵਾਰ ਤੁਹਾਨੂੰ ਉਮੀਦ ਆ ਪਸੰਦ ਆਊ, ਚੈੱਕ ਕਰ ਲਓ ਕੀ ਆ। ਦੇਖੋ ਦੇਖੋ ਕੀ ਆ, ਪੂਰਾ ਦੀ ਕੀ ਆ, ਦੇਖੋ।
ਅੱਛਾ, ਲੈ ਕਿਆ ਬਾਤ ਆ
ਓਹੋ, ਪੂਰਾ ਦੀਨਾ ਨਹੀਂ।
ਵਾਓ,
ਨਹੀਂ, ਬਹੁਤ ਸੋਹਣਾ।
ਹਾਂ, ਹੁਣ ਦੇ
ਹਾਂ, ਇਹ ਵੀ ਗੱਲਬਾਤ
ਮੈਂ ਤਾਂ ਪਹਿਲਾਂ ਹੀ ਦੇਖ ਲਿਆ ਸੀ।
ਕਿਵੇਂ ਆ,
ਆਹ ਤਾਂ ਘੈਂਟ ਪੂਰਾ ਹੀ ਕੰਮ।
ਪੂਰਾ
ਵਧੀਆ ਲੱਗਾ ਸਾਡਾ ਸਰਪ੍ਰਾਈਜ਼?
ਪੂਰਾ
ਬਹੁਤ ਵਧੀਆ।
ਆ ਵੇਖੋ, ਧੰਨ ਧੰਨ ਗੁਰੂ ਦੇ ਨਾਨਕ
ਬਾਹਲਾ ਵਧੀਆ। ਇਹ
ਕੀ ਆ ਇਹ ਭਲਾ ਦੱਸ, ਕੀ ਆ,
ਦੇਵ ਕਾ।
ਛੋਟਾ ਹੈਗਾ, ਬਾਹਲਾ ਵੱਡਾ
ਕੀ ਆ ਚਾਚਾ ਭਲਾ?
ਬਾਹਲਾ ਤਗੜਾ ਸਰਪ੍ਰਾਈਜ਼ ਆ।
Noor ਦੇ ਡੈਡੀ ਨੂੰ ਪੜ੍ਹਨਾ ਤਾਂ ਨਹੀਂ ਆਉਂਦਾ ਪਰ ਹੁਣ
ਕਾਰਡ ਆ ਇਹ।
ਕਾਰਡ ਫੋਟੋ ਲਾ ਕੇ ਛਪਾ ਕੇ।
ਪਤਾ ਲੱਗ ਗਿਆ ਨਾ, ਨੂਰਪ੍ਰੀਤ ਕੌਰ ਲਿਖਿਆ ਵਾ।
ਹਾਂ
ਟਿਕਟੋਕ ਸਟਾਰ ਨੂਰਪ੍ਰੀਤ ਕੌਰ ਦੇ ਗ੍ਰਹਿ ਵਿਖੇ ਵਾਹਿਗੁਰੂ ਜੀ ਦੀਆਂ ਅਪਾਰ ਬਖਸ਼ਿਸ਼ਾਂ ਤੇ ਰਹਿਮਤਾਂ ਦਾ ਸ਼ੁਕਰਾਨਾ ਕਰਨ ਅਤੇ ਸਾਰੇ ਪਰਿਵਾਰ ਦੀ ਸੁੱਖ ਸ਼ਾਂਤੀ ਲਈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ੍ਰੀ ਅਖੰਡ ਪਾਠ ਸਾਹਿਬ ਜੀ ਦਾ ਭੋਗ ਹੇਠ ਲਿਖੇ ਪ੍ਰੋਗਰਾਮ ਅਨੁਸਾਰ ਸਾਡੇ ਨਿਵਾਸ ਸਥਾਨ ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ ਵਿਖੇ ਪਵੇਗਾ।
ਪੜ੍ਹ ਕੇ ਸੁਣਾਓ ਬਣਾ ਨਾ, ਤਰੀਕ ਨਾ ਦੱਸਿਓ, ਤਰੀਕ ਨਾ ਦੱਸਿਓ।
ਆਪ ਜੀ ਨੇ ਸਮੇਤ ਪਰਿਵਾਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ।
ਥੱਲੇ ਕੀ ਕੀ ਲਿਖਿਆ ਥੱਲੇ? ਨਾ ਨਾ ਵੇਖ ਲਓ, ਪੜ੍ਹ।
Sandeep Toor ਅਤੇ ਸਮੂਹ ਪਰਿਵਾਰ, ਨੂਰਪ੍ਰੀਤ ਕੌਰ, ਗੁਰਵੀਰ ਸਿੰਘ, ਜਸ਼ਨਪ੍ਰੀਤ ਕੌਰ।
ਸਹੀ ਆ, ਸਹੀ ਆ।
ਸਾਡਾ ਵੀ ਦੁਕਾਨ ਗਰੀਬ ਬਾਰ ਦਾ।
ਕੀ ਲਿਆ ਲਿਆ ਤਾਂ ਕੀ ਆ, ਕੀ ਆ, ਕੀ ਲਿਖਿਆ ਵਾ? ਆ ਵੇ, ਤੁਹਾਨੂੰ ਵੀ ਕਾਰਡ ਦਿਖਾ ਦਈਏ।
ਬਸ।
ਚਲੋ ਜਿੰਨਾ ਕਈ ਕਾਰਡ ਦਿਖਾਉਣੇ ਦਿਖਾ ਸਕਦੇ ਸੀ।
ਨਹੀਂ ਨਹੀਂ, ਛੋਟਾ ਨਹੀਂ, ਬਹੁਤ ਵੱਡਾ ਇਹ।
ਵੱਡਾ ਵਾ।
ਨਹੀਂ ਨਹੀਂ, ਆਹ ਤਾਂ ਬਹੁਤ ਵਧੀਆ ਚਾਹ।
ਬਹੁਤ ਵੱਡਾ।
ਮੈਂ ਕਿਹਾ Noor ਤੁਹਾਡੇ ਘਰੇ ਚਾਚਾ ਪਹਿਲੀ ਵਾਰ ਮੈਨੂੰ ਲੱਗਦਾ ਕਾਰਡ ਛਪਿਆ ਇਹ।
ਹਾਂ, ਨਹੀਂ, ਸਹੀ ਗੱਲ, ਸਹੀ ਗੱਲ ਹੈ।
ਪਹਿਲੀ ਵਾਰ।
ਹੋਰ Noor,
ਹਾਂ Noor, ਦੇਖ ਉਧਰ ਕੀ ਕਹਿੰਦਾ ਤੇਰਾ ਡੈਡੀ।
ਹਾਂਜੀ।
Noor ਦਾ ਬੱਲੇ ਬੱਲੇ ਹੋ ਗਈ ਜੀ।
ਸਹੀ ਆ।
ਬਾਹਲਾ ਵਧੀਆ, ਇਹਦਾ ਬਹੁਤ ਵੱਡਾ ਸਰਪ੍ਰਾਈਜ਼ ਆ, ਛੋਟਾ ਨਹੀਂ।
ਨਹੀਂ, ਬਹੁਤ ਵਧੀਆ ਜੀ, ਬਹੁਤ ਬਹੁਤ ਵੱਡਾ ਸਰਪ੍ਰਾਈਜ਼ ਸਾਡੇ ਲਈ। ਅਸੀਂ ਤਾਂ ਇੰਨਾ ਸੋਚਿਆ ਹੀ ਨਹੀਂ ਸੀਗਾ।
ਲੈ ਖੁਸ਼ ਆ?
ਸਹੀ ਆ।
ਠੀਕ।
ਬਹੁਤ ਜ਼ਿਆਦਾ ਖੁਸ਼ੀ ਹੋਈ Noor, ਹੱਥ ਨਾਲ ਸਾਰਾ ਬਹੁਤ ਜ਼ਿਆਦਾ ਪਸੰਦ ਆਇਆ ਤੈਨੂੰ।
ਤੁਸੀਂ ਕੇਕ ਵੇਖੋ।
ਕਿਤੇ ਬੂੰਦ ਨਹੀਂ ਮਾਰਿਆ।
ਹਾਂ, ਅਸੀਂ ਸਪੈਸ਼ਲ ਅਸੀਂ ਤਾਂ ਇਹ ਦੱਸਣਾ ਨਹੀਂ, ਅਸੀਂ ਉਹਦੀ ਦੱਸਾਂਗੇ ਜਾ ਕੇ।
ਨਹੀਂ, ਬਹੁਤ ਪਸੰਦ ਆਇਆ, ਸ਼ਾਬਾਸ਼ ਤੁਹਾਡੇ।
ਦੁਬਾਰਾ ਦੇਖਣ ਲੱਗੇ, ਦੁਬਾਰਾ
ਆਹੋ, ਦੇਖਣਾ।
ਦੁਬਾਰਾ ਦੇਖਣ ਲੱਗੇ ਆ ਵੀ ਕਿੰਨੇ ਸਰਪ੍ਰਾਈਜ਼ ਦੇਖਦੇ ਆ ਦੁਬਾਰਾ। ਇਹ ਕਾਰਡ ਤਾਂ ਆਪਾਂ ਨੂੰ ਮਿਲ ਜਾਣੇ ਕੱਲ ਨੂੰ ਹੀ, ਕੱਲ ਨੂੰ ਹੀ ਮਿਲ ਜਾਣੇ, ਕੱਲ ਨੂੰ ਲਿਆਉਣੇ ਫੜ ਕੇ।
ਕੱਲ ਨੂੰ ਮਿਲ ਜਾਣੇ ਆ।
ਠੀਕ ਹੈ।
ਅੱਛਾ, ਫਿਰ ਵੀਰੇ ਦਾ ਇਰਾਦਾ ਵੀ ਦੇ ਕੇ ਆ।
ਧਰਮ ਕੋਟੋਂ ਬਣਵਾਏ, ਧਰਮ ਕੋਟੋਂ।
ਹਾਂ, ਮੈਂ ਕਿਹਾ ਜੇ ਅਸੀਂ ਦੱਸਤਾ ਵੀ ਧਰਮਕੋਟ ਫਿਰਦੇ, ਇਹਨਾਂ ਨੇ ਕਹਿਣਾ ਤੁਸੀਂ ਅੱਧੀ ਰਾਤ।
ਮੈਂ ਤਾਂ ਕਹਾ ਵੀਡੀਓ ਬਣਾਉਣ। ਨਹੀਂ, ਮੈਂ ਤਾਂ ਕਹਾ ਵੀਡੀਓ ਬਣਾਉਣ ਗਿਆ ਕਿਤੇ।
ਨਹੀਂ ਨਹੀਂ
ਅਸੀਂ ਕਿਹਾ ਕਿਤੇ ਵੀਡੀਓ ਬਣਾਉਣ ਗਏ ਆ, ਸਾਨੂੰ ਐ ਨਹੀਂ ਨਾ ਪਤਾ ਸੀਗਾ।
ਖੜੋ ਤਿੰਨੇ ਜਣੇ।
ਬਾਬਾ ਸੁੱਖ ਰੱਖੇ, ਅਗਲੇ ਵਲੌਗ ਦੇ ਵਿੱਚ ਹੋਰ ਵਧੀਆ ਇੱਕ ਸਰਪ੍ਰਾਈਜ਼ ਦਵਾਂਗੇ ਤੁਹਾਨੂੰ, ਠੀਕ ਹੈ ਚਾਚਾ? ਪਰ ਇਹ ਦੱਸਣਾ ਨਹੀਂ, ਦੱਸ ਕੇ ਅਸੀਂ ਕੁਛ ਨਹੀਂ ਕਰਦੇ ਹੁੰਦੇ, ਹਨਾ ਮੈਨੂੰ? ਸਰਪ੍ਰਾਈਜ਼ ਆਪਾਂ ਦੇਤਾ ਵਾ, ਹੁਣ ਬਹੁਤ ਸਾਰੀਆਂ ਗੱਲਾਂ ਬਾਤਾਂ ਕਰ ਲਈਏ। ਚੰਗਾ ਫਿਰ ਹੁਣ ਚੱਲਦਾ ਮੈਂ ਘਰੇ। ਵਧੀਆ ਲੱਗਾ ਸਰਪ੍ਰਾਈਜ਼?
ਠੀਕ ਆ ਬਾਈ, ਹਾਂ, ਬਹੁਤ ਜ਼ਿਆਦੀ ਪੂਰਾ ਵਧੀਆ।
ਖੁਸ਼ ਆ ਤੁਸੀਂ ਦੋਨੇ ਜਣੇ, ਸਾਰੇ ਜਣੇ? ਜਸਨੇ ਖੁਸ਼ ਆ?
ਹਾਂ।
ਚਲੋ ਕੋਈ ਨਾ, ਬਾਬਾ ਸੁੱਖ ਰੱਖੇ।
ਬਹੁਤ ਮਜ਼ਾ ਮਹਾਰਾਜ ਨੇ ਖੁਸ਼ੀਆਂ ਲਿਆਂਦੀਆਂ।
ਜੇ ਬਾਬੇ ਨੇ ਇਹ ਦਿਨ ਲੈ ਕੇ ਆਂਦਾ ਨਾ ਤੇ ਪ੍ਰਮਾਤਮਾ ਵਧੀਆ ਹੀ ਕਰਾਊਗਾ, ਠੀਕ ਹੈ?
ਸਹੀ ਗੱਲ ਆ, ਵਧੀਆ ਹੀ ਕਰਾਊਗਾ ਸੱਚੇ ਪਾਤਸ਼ਾਹ।
ਚਲੋ ਫਿਰ ਮਿਲਦੇ ਕੱਲ ਨੂੰ, ਬਾਏ ਬਾਏ, ਗੁੱਡ ਨਾਈਟ, ਸੌਂ ਜਾਓ ਰੋਟੀ ਰਾਟੀ ਖਾ ਕੇ।
ਠੀਕ ਹੈ, ਠੀਕ ਹੈ, ਠੀਕ ਹੈ, ਬਾਏ ਬਾਏ ਬਾਏ
ਚੰਗਾ Noor, ਬਾਏ ਬਾਏ। ਇੱਧਰ ਹੀ ਬਾਏ ਬਾਏ ਕਰਦੇ ਸਾਰਿਆਂ ਨੂੰ।
ਬਾਏ ਬਾਏ ਜੀ ਸਾਰਿਆਂ ਨੂੰ।
ਲਓ ਜੀ, ਗੱਡੀ ਆਪਣੀ ਖੜੀ ਬਾਹਰ, ਹੁਣ ਆਪਾਂ ਚੱਲੇ ਆਂ ਘਰ ਨੂੰ। ਆਹ ਖੜੀ ਆਪਣੀ ਗੱਡੀ। ਚੰਗਾ ਵੀ, ਬਾਏ ਬਾਏ।
ਬਾਏ ਬਾਏ। ਮਸਾਂ ਦਾ ਜਾ ਖੁਸ਼ੀਆਂ ਲਿਆਂਦੀਆਂ ਸੱਚੇ ਪਾਤਸ਼ਾਹ ਨੇ।
ਬਿਲਕੁਲ ਬਿਲਕੁਲ, ਪਰਮਾਤਮਾ ਨੇ ਵਧੀਆ ਹੀ ਕਰਾਉਣਾ ਜੀ, ਉਹਨੇ ਆਪੇ ਹੀ ਕਰਾ ਲੈਣਾ।
ਉਹੀ ਆ ਮਾਲਕ ਕਰਾਉਣ ਵਾਲਾ।
ਬਿਲਕੁਲ, ਮਿਲਦੇ ਆ ਫਿਰ ਕੱਲ ਨੂੰ।
ਚੰਗਾ।
ਚੰਗਾ ਵੀ, ਬਾਏ ਬਾਏ। ਹੁਣ ਬਚ ਲਈਏ ਘਰ ਨੂੰ, ਮੈਂ ਵਾਹਵਾ ਟਾਈਮ ਦਾ ਆਇਆ ਹੋਇਆ ਵਾਂ। ਲਓ ਜੀ, ਉਮੀਦ ਆ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਾ ਹੋਊਗਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ Noor ਦੇ ਪਰਿਵਾਰ ਨੂੰ ਦੇ ਦਿਓ ਵਧਾਈਆਂ। ਤੇ ਆਪਾਂ ਅਗਲੇ ਵਲੌਗ ਦੇ ਵਿੱਚ ਹੋਰ ਇੱਕ ਸਰਪ੍ਰਾਈਜ਼ ਦੇਣਾ ਵਾ ਤੇ ਉਹ ਤੁਹਾਨੂੰ ਕੱਲ ਨੂੰ ਪਤਾ ਲੱਗ ਜਾਊਗਾ। ਤੇ thank you so much ਜਿਨ੍ਹਾਂ ਭੈਣ ਭਰਾਵਾਂ ਨੇ ਵੀ ਮੇਰੇ ਵਲੌਗ ਨੂੰ ਦੇਖਿਆ, ਕਮੈਂਟਾਂ ਦੇ ਵਿੱਚ ਵਧਾਈਆਂ ਦਿੱਤਾ ਤੇ ਵੀਡੀਓ ਨੂੰ ਲਾਈਕ ਕੀਤਾ। Thank you so much, bye bye.